ਤੇ ਦੋਸਤੋ, Public Guardian ਤੇ ਤੁਸੀਂ ਦੇਖ ਰਹੇ ਹੋ ਚੰਡੀਗੜ੍ਹ ਪਟਿਆਲਾ ਸ਼ਿਮਲਾ ਹਾਈਵੇ ਦੀ ਜਿਹੜੀ ਲਾਈਟਾਂ ਨੇ ਫਲਾਈਓਵਰ ਦੇ ਨੀਚੇ, ਉੱਥੇ ਤੁਸੀਂ ਟ੍ਰੈਫਿਕ ਦਾ ਹਾਲ ਦੇਖ ਸਕਦੇ ਹੋ ਕਿ ਕਿੰਨਾ ਕਿੱਥੇ ਟ੍ਰੈਫਿਕ ਦਾ ਫਲੋ ਜਿਹੜਾ ਹੈਗਾ ਹੈ, ਔਰ ਉਹ ਮੇਨਟੇਨ ਕਰਨਾ ਵੀ ਇੰਨਾ ਔਖਾ ਹੈਗਾ ਹੈ ਕਿ ਜਿਹੜੇ ਸਾਡੇ ਨਾਲ ਮੁਲਾਜ਼ਮ ਵੀਰ ਇੱਥੇ ਖੜੇ ਨੇ, ਟ੍ਰੈਫਿਕ ਮੈਨੇਜ ਕਰਦੇ ਪਏ ਨੇ, ਉਹ ਵੀ ਉਹੀ ਦੱਸਦੇ ਨੇ ਕਿ ਕਾਫੀ ਕਾਫੀ ਘੰਟੇ ਸਾਨੂੰ ਲੱਤਾਂ ਤੇ ਖੜਨਾ ਪੈਂਦਾ ਹੈ ਤੇ ਲੋਕੀ ਫੇਰ ਵੀ ਬਹੁਤ ਮੁਸ਼ਕਿਲ ਨਾਲ ਟ੍ਰੈਫਿਕ ਕਾਬੂ ਹੁੰਦਾ ਹੈ, ਕਿਉਂਕਿ ਉਹ ਕਹਿੰਦੇ ਨੇ ਜੀ ਟ੍ਰੈਫਿਕ ਦਾ ਜਿਹੜਾ ਫਲੋ ਹੈਗਾ ਹੈ, ਉਹ ਬਹੁਤ ਜ਼ਿਆਦਾ ਹੀ ਫਲੋ ਹੈਗਾ ਹੈ ਤੇ ਚਲਾਨ ਵੀ ਅਕਸਰ ਇਹ ਕਰਦੇ ਨੇ, ਔਰ ਇਹ ਨਹੀਂ ਕਿ ਚਲਾਨ ਨਹੀਂ ਕਰਦੇ, ਪਰ ਅਸੀਂ ਇਹਨਾਂ ਨੂੰ ਸਲੂਟ ਕਰਦੇ ਹਾਂ ਮੁਲਾਜ਼ਮਾਂ ਨੂੰ ਵੀ, ਜਿਹੜੇ ਕਿ 8-8 9-9 ਘੰਟੇ ਤਪਦੀ ਗਰਮੀ, ਚਾਹੇ ਬਾਰਿਸ਼ ਹੋਵੇ, ਕੁਛ ਹੋਵੇ, ਇਹ ਸੜਕ ਤੇ ਖੜੇ ਨੇ ਟ੍ਰੈਫਿਕ ਮੇਨਟੇਨ ਕਰਨ ਵਾਸਤੇ। ਗੱਲ ਇਹ ਹੈ ਜੀ, ਇੱਕ VIP movement, ਇੱਕ ਉੱਪਰੋਂ ਜਿਹੜਾ ਦਿੱਲੀ ਤੋਂ ਜਿੰਨਾ ਵੀ ਟ੍ਰੈਫਿਕ ਆਉਂਦਾ ਹੈ, ਉਹ ਸ਼ਿਮਲਾ ਜਾਣ ਵਾਲਾ ਟ੍ਰੈਫਿਕ ਸਾਰਾ ਇੱਥੋਂ ਨਿਕਲਦਾ ਹੈ। ਤੇ ਕਈ ਵਾਰੀ ਉਹੀ ਗੱਲ ਆ ਜਾਂਦੀ ਹੈ ਜੀ, ਲੋਕ ਤੇਜ਼ ਵੀ ਕੱਢਦੇ ਹੈ, ਬਿਨਾਂ ਹੈਲਮਟ ਤੋਂ ਵੀ ਹੁੰਦੇ ਨੇ, ਤੇ ਇਹ ਆਪ ਹੀ ਦੱਸਦੇ ਨੇ ਕਿ ਲੋਕ ਆਪ ਹੀ ਤੇਜ਼ ਚਲਾਉਂਦੇ ਨੇ, ਓਵਰ ਸਪੀਡ ਚਲਾਉਂਦੇ ਨੇ, ਜਿੰਨੀ ਕੁ ਸੜਕਾਂ ਹੈਗੀਆਂ ਉਸ ਤੋਂ ਬਾਅਦ ਤੇਜ਼ ਸੜਕ ਗੱਡੀ ਚਲਾਉਂਦੇ ਨੇ ਤੇ ਹਾਦਸਿਆਂ ਦਾ ਸ਼ਿਕਾਰ ਵੀ ਹੁੰਦੇ ਨੇ। ਤੇ ਇਹਨਾਂ ਨੂੰ ਕਈ ਵਾਰੀ ਲਾਈਟਾਂ ਬੰਦ ਕਰਕੇ ਮੈਨੂਅਲੀ ਵੀ ਟ੍ਰੈਫਿਕ ਕੰਟਰੋਲ ਕਰਨਾ ਪੈਂਦਾ ਹੈ। ਤੇ ਅਸੀਂ ਅੱਜ ਜੀ Zirakpur ਦੇ ਜੋ ਟ੍ਰੈਫਿਕ ਇੰਚਾਰਜ ਨੇ, ਉਹਨਾਂ ਕੋਲ ਵੀ ਗੱਲਬਾਤ ਕਰਨ ਗਏ ਸੀਗੇ, ਪਰ ਕੁਝ ਕਾਰਨਵਸ਼ ਉਹ ਐਕਸੀਡੈਂਟ ਦਾ ਸ਼ਿਕਾਰ ਉਹ ਖੁਦ ਹੋ ਗਏ ਤੇ ਉਹਨਾਂ ਦੇ ਸੱਟਾਂ ਵੱਜੀਆਂ ਹੋਈਆਂ ਸੀਗੀਆਂ ਤੇ ਉਹਨਾਂ ਨਾਲ ਗੱਲਬਾਤ ਨਹੀਂ ਹੋ ਸਕੀ। ਤੇ ਹੁਣ ਤੁਸੀਂ ਦੇਖ ਸਕਦੇ ਹੋ ਦੋਸਤੋ, ਜਿਸ ਤਰ੍ਹਾਂ ਐਂਬੂਲੈਂਸ ਫਸੀ ਹੋਈ ਹੈ, ਜਿੰਨਾ ਟ੍ਰੈਫਿਕ ਹੈਗਾ ਐਂਬੂਲੈਂਸ ਨੂੰ ਵੀ ਨਿਕਲਣਾ ਮੁਸ਼ਕਿਲ ਹੋ ਜਾਂਦਾ ਹੈ ਕਿ ਜੇ ਟ੍ਰੈਫਿਕ ਰੋਕੋ ਚਲਾਨ ਕਰਨ ਵਾਸਤੇ ਤੇ ਪੂਰਾ ਟ੍ਰੈਫਿਕ ਜਿਹੜਾ ਹੈ ਜਾਮ ਹੋ ਜਾਂਦਾ ਹੈ। ਤੇ ਇਹ Zirakpur ਦੇ ਟ੍ਰੈਫਿਕ ਦਾ ਹਾਲ ਹੈ ਜੀ। ਮੈਂ ਕੈਮਰਾਮੈਨ ਨਵੀਨ ਨੂੰ ਕਹੂੰਗਾ ਆਹ ਦਿਖਾਓ ਕਿ ਕੋਈ ਐਸਾ ਕੋਨਾ ਨਹੀਂ ਹੈ ਜਿੱਥੋਂ ਟ੍ਰੈਫਿਕ ਜਿਹੜਾ ਹੈਗਾ ਹੈ। ਇਹ ਚੰਡੀਗੜ੍ਹ ਤੋਂ ਟ੍ਰੈਫਿਕ ਅੰਬਾਲਾ ਸਾਈਡ ਆ ਰਿਹਾ ਜੀ, Zirakpur ਸਾਈਡ ਵੀ ਤੁਸੀਂ ਕਹਿ ਸਕਦੇ ਹੋ। ਤੇ ਇੰਨਾ ਟ੍ਰੈਫਿਕ ਦਾ ਓਵਰਫਲੋ ਟ੍ਰੈਫਿਕ ਹੈਗਾ ਹੈ ਕਿ ਇਹਨੂੰ ਮੈਨੇਜ ਕਰਨਾ ਹੀ ਜਿਹੜਾ ਇੱਕ ਆਪਣੇ ਆਪ ਵਿੱਚ ਇੱਕ ਬਹੁਤ ਵੱਡਾ ਚੈਲੰਜ ਹੈ ਕਿ ਹਰ ਕੋਨੇ ਤੋਂ, ਚਾਹੇ ਉਹ ਸ਼ਿਮਲੇ ਤੋਂ Zirakpur ਐਂਟਰ ਕਰ ਰਿਹਾ ਟ੍ਰੈਫਿਕ, ਚਾਹੇ ਉਹ ਚੰਡੀਗੜ੍ਹ ਤੋਂ ਐਂਟਰ ਕਰ ਰਿਹਾ, ਚਾਹੇ ਉਹ ਪਟਿਆਲਾ ਰੋਡ ਤੋਂ ਆ ਰਿਹਾ, ਹਰ ਜਗ੍ਹਾ ਇੰਨਾ ਟ੍ਰੈਫਿਕ ਹੈਗਾ ਹੈ ਕਿ ਇਹਨੂੰ ਮੈਨੇਜ ਕਰਨਾ ਇਹ ਇਹਨਾਂ ਦੇ ਮਤਲਬ ਇੱਕ ਬਹੁਤ ਵੱਡਾ, ਜਿਹਨੂੰ ਕਹਿੰਦੇ ਜੀ ਅਸੀਂ Zirakpur traffic police ਦਾ ਅਸੀਂ ਇੱਕ ਇਹ ਸਲੂਟ ਕਰਦੇ ਹਾਂ ਕਿ ਇਹ ਇੰਨਾ ਵਧੀਆ ਟ੍ਰੈਫਿਕ ਮੈਨੇਜ, ਇੰਨੇ ਫਲੋ 'ਚ ਵੀ ਟ੍ਰੈਫਿਕ ਮੈਨੇਜ ਕਰਦੇ ਪਏ ਨੇ, ਕਿਉਂਕਿ Zirakpur ਇੱਕ ਇਹੋ ਜਿਹੀ ਜਗ੍ਹਾ ਹੈਗੀ ਹੈ ਜਿੱਥੇ ਸ਼ਹਿਰ ਦੇ ਦੋ ਐਂਟਰੀਆਂ ਪੁਆਇੰਟ ਨੇ, ਇੱਕ ਦਿੱਲੀ ਵੱਲੋਂ ਹੈਗਾ ਜੀ, ਇੱਕ ਹਿਮਾਚਲ ਵੱਲੋਂ ਹੈਗਾ। ਤੇ ਨਾਲ ਹੀ ਅਸੀਂ ਗੱਲਬਾਤ ਕਰਾਂਗੇ ਜਰਨੈਲ ਸਿੰਘ ਜੀ ਨਾਲ, ਜੋ ਕਿ ਇੱਥੇ ਟ੍ਰੈਫਿਕ ਮੈਨੇਜ ਕਰਦੇ ਪਏ ਨੇ, ਤੇ ਪੁੱਛਾਂਗੇ ਕਿ ਕੀ ਕੀ ਮੁਸ਼ਕਿਲਾਂ ਦਾ ਸਾਹਮਣਾ ਉਹਨਾਂ ਨੂੰ ਕਰਨਾ ਪੈਂਦਾ ਹੈ। ਜਰਨੈਲ ਸਿੰਘ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਜਰਨੈਲ ਸਿੰਘ ਜੀ, ਜਿੰਨਾ Zirakpur 'ਚ ਟ੍ਰੈਫਿਕ ਹੈਗਾ, ਤਿੰਨ ਜਾਂ ਚਾਰ ਤਰਫਾਂ ਤੋਂ ਟ੍ਰੈਫਿਕ ਆਉਂਦਾ, ਚੰਡੀਗੜ੍ਹ ਤੋਂ, ਪਟਿਆਲੇ ਤੋਂ, ਦਿੱਲੀ ਤੋਂ ਤੇ ਹਿਮਾਚਲ ਤੋਂ, ਤੁਹਾਨੂੰ ਕੀ ਲੱਗਦਾ ਜੀ ਜਿਹੜੇ ਲੋਕੀ ਹੈਗੇ ਆ ਇੱਥੇ, ਮਤਲਬ ਟ੍ਰੈਫਿਕ ਆਪ ਹੀ ਜਾਮ ਲੱਗਦਾ?
ਹਾਂਜੀ। ਹਾਂਜੀ।
ਕਿਉਂਕਿ ਤੁਸੀਂ ਅਸੀਂ ਦੇਖਦੇ ਹਾਂ ਸਵੇਰ ਤੋਂ ਲੈ ਕੇ ਸ਼ਾਮ ਤੱਕ ਖੜੇ ਹੁੰਦੇ ਹੋ, ਕਿੰਨਾ ਕੁ ਔਖਾ ਇੱਥੇ ਟ੍ਰੈਫਿਕ ਮੈਨੇਜ ਕਰਨਾ?
ਜੀ ਸਰ। ਸਰ, ਵੈਸੇ ਤਾਂ ਚਲੋ ਟ੍ਰੈਫਿਕ ਹੀ ਜ਼ਿਆਦਾ ਹੈ, ਟ੍ਰੈਫਿਕ ਜ਼ਿਆਦਾ, ਫਿਰ ਵੀ ਕੰਟਰੋਲ ਕਰੀਦਾ ਇਹਨਾਂ ਨੂੰ, ਜੋ ਗਲਤੀ ਕਰਦਾ ਉਹਨਾਂ ਦਾ ਚਲਾਨ ਕਰੀਦਾ।
ਸੜਕਾਂ ਜਿਹੜੀਆਂ ਨੇ ਟ੍ਰੈਫਿਕ ਦੇ ਹਿਸਾਬ ਨਾਲ ਛੋਟੀਆਂ ਨੇ, ਟ੍ਰੈਫਿਕ ਦਾ ਫਲੋ ਜ਼ਿਆਦਾ ਹੈ।
ਹਾਂਜੀ ਹਾਂਜੀ ਸਰ।
ਤੇ ਮਤਲਬ ਇਹ ਹੈਗਾ ਹੈ ਕਿ ਵੀ ਪੱਬਾ ਭਾਰੀ ਰਹਿਣਾ ਪੈਂਦਾ ਸਾਰਾ ਦਿਨ।
ਹਾਂਜੀ ਸਰ।
ਤੇ ਕਿੰਨੇ ਕੁ ਚਲਾਨ ਇੱਥੇ ਵਿਦਆਊਟ ਹੈਲਮਟ ਜਾਂ ਸੀਟ ਬੈਲਟ ਅੰਦਾਜ਼ਨ ਕਿੰਨੇ ਮਤਲਬ?
ਸਰ, ਇੱਕ ਪੁਆਇੰਟ ਤੇ ਤਕਰੀਬਨ 10-15 ਚਲਾਨ ਹੋਏ ਜਾਂਦੇ ਆ, ਵਿੱਚ ਟ੍ਰੈਫਿਕ ਵੀ ਮਤਲਬ ਦੇਖਣਾ ਪੈਂਦਾ ਟ੍ਰੈਫਿਕ ਦਾ।
ਤੇ ਇਹ ਸੀਗੇ ਜੀ।
VIP movement ਬੜੀ ਜ਼ਿਆਦਾ ਹੈ।
ਮਤਲਬ ਹਾਂ, ਹਿਮਾਚਲ ਹਰਿਆਣਾ ਕਰਕੇ ਇੱਥੋਂ ਥੋੜੀ VIP movement ਜਿਹੜੀ ਹੈ, Zirakpur ਇੱਕ ਸੈਂਟਰ ਬਣ ਜਾਂਦਾ ਸਾਰਾ।
ਹਾਂਜੀ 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 ਸਰ, ਸ਼ਿਮਲੇ ਵਾਲਾ ਸਾਰਾ ਰੂਟ ਇੱਥੇ ਹੀ ਤਕਰੀਬਨ।
ਤੇ ਇਹ ਸੀਗੇ ਸਾਡੇ ਨਾਲ ਜਰਨੈਲ ਸਿੰਘ ਜੀ, ਜੋ ਦੱਸਦੇ ਪਏ ਸੀ, ਇੱਕ ਤਾਂ Zirakpur 'ਚ ਟ੍ਰੈਫਿਕ ਦਾ ਮੂਵਮੈਂਟ ਜਿਹੜੀ ਹੈਗੀ ਹੈ, ਫਲੋ ਜਿਹੜਾ ਹੈਗਾ ਉਹ ਵੈਸੇ ਵੀ ਬਹੁਤ ਜ਼ਿਆਦਾ ਹੈ, ਤੇ ਦੂਜੀ ਗੱਲ ਇਹ ਹੈ ਕਿ ਇੱਥੇ Zirakpur ਇੱਕ ਇਹੋ ਜਿਹੀ ਜਗ੍ਹਾ ਤੇ ਹੈਗਾ ਜਿੱਥੇ VIP movement ਜਿਹੜੀ ਹੈ ਉਹ ਬਹੁਤ ਜ਼ਿਆਦਾ ਰਹਿੰਦੀ ਹੈ, ਜਿਹਦੇ ਕਰਕੇ ਉਹ ਕਈ ਮੁਸ਼ਕਿਲਾਂ ਦਾ ਸਾਹਮਣਾ ਤਾਂ ਵੀ ਕਰਨਾ ਪੈਂਦਾ ਹੈ। ਕਿਉਂ? ਕਿਉਂਕਿ VIP movement ਇੱਥੋਂ ਹਿਮਾਚਲ ਨੂੰ ਵੀ ਕੋਈ VIP ਜਾ ਰਿਹਾ ਹੈ ਤੇ ਏਅਰਪੋਰਟ, ਮੋਹਾਲੀ ਏਅਰਪੋਰਟ ਤੋਂ ਉਹਨਾਂ ਦਾ ਰੂਟ ਵੀ ਇਹੀ ਬਣਦਾ ਹੈ, ਤੇ ਅਗਰ ਕੋਈ ਹਿਮਾਚਲ ਤੋਂ ਆ ਰਿਹਾ ਹੈ ਜਾਂ ਪੰਚਕੂਲਾ ਸਾਈਡ ਤੋਂ VIP ਆ ਰਿਹਾ ਹੈ ਏਅਰਪੋਰਟ ਵਾਸਤੇ, ਤੇ ਉਹਨਾਂ ਦਾ ਵੀ ਰੂਟ ਇਹੀ ਬਣਦਾ ਹੈ। ਤੇ ਇਸ ਕਰਕੇ ਇੱਥੇ ਜਿਹੜਾ ਟ੍ਰੈਫਿਕ ਦਾ ਤਾਮਝਾਮ ਜਿਹੜਾ ਹੈਗਾ, ਇਹ ਕੋਈ ਆਸਾਨ ਕੰਮ ਨਹੀਂ ਹੈਗਾ। ਇੱਕ ਬਹੁਤ ਵੱਡੀ ਪਜ਼ਲ ਹੈਗੀ ਜਿਹੜੀ ਰੋਜ਼ ਇੱਕ ਨਵੇਂ ਦਿਨ ਨਾਲ ਔਰ ਇੱਕ ਨਵੇਂ ਤਰੀਕੇ ਨਾਲ ਪਲੈਨਿੰਗ ਕਰਕੇ ਸੌਰਟ ਆਊਟ ਕਰਨੀ ਪੈਂਦੀ ਹੈ ਕਿ ਬਈ ਟ੍ਰੈਫਿਕ ਅੱਜ ਕਿਸ ਤਰ੍ਹਾਂ ਮੈਨੇਜ ਕਰਨਾ ਹੈ। ਦੇਖਦੇ ਰਹਿਣਾ ਸਾਡੇ ਨਾਲ ਜੀ Public Guardian, ਸਰਬਜੀਤ ਸਿੰਘ ਦੇ ਨਾਲ ਤੇ ਕੈਮਰਾਮੈਨ ਨਵੀਨ ਦੇ ਨਾਲ। ਧੰਨਵਾਦ।